ਕੇ ਕੀਤਾ ਗਿਆ। ਅਸੀਂ ਤਾਂ ਜਾਣਦੇ ਆ ਵੀ ਸਾਡਾ ਬਾਪੂ ਖੂਹ ਤੇ ਚਲਿਆ ਜਾਂਦਾ ਹੁੰਦਾ ਸੀ ਤੇ 3 ਦਿਨ ਖੂਹ ਤੋਂ ਵੀ ਨਹੀਂ ਸੀ ਮੁੜਦਾ ਹੁੰਦਾ, ਅੱਠ ਹੀ ਦਿਨ ਹੀ ਮੁੜਦਾ ਹੁੰਦਾ ਸੀ। ਇਹ ਉਹ ਬੰਦੇ ਆ ਜਿਹੜੇ 8 ਦਿਨਾਂ ਬਾਅਦ ਆਪਦੇ ਖੇਤਾਂ 'ਚੋਂ ਆਉਂਦੇ ਹੁੰਦੇ ਸੀ, ਠੀਕ ਆ? ਇਹਨਾਂ ਨੂੰ ਫਿਰ ਇਧਰਲੇ ਪਾਸੇ ਲਾਇਆ ਕਿਹਨੇ ਆ? ਇਹ ਵਿਚਾਰਦਾ ਰਹਾ। ਤੋ ਇਹ ਪਹਿਲੋਂ ਉਹ ਕਰ ਚੁੱਕੇ ਆ। ਫਿਰ ਜਿਹੜੀ ਕਿਸਾਨੀ ਅੱਜ ਖੇਤੀ 'ਚ ਰਹਿ ਗਈ ਆ, ਉਹਨੂੰ ਖੇਤੀ ਛਡਾਉਣਾ ਚਾਹੁੰਦੇ ਆ। ਅਰੇ ਆਪਣੀ ਜ਼ਬਾਨ ਵਿੱਚ ਇਹ ਭਾਸ਼ਾ ਵਰਤ ਰਹੇ ਆ ਵੀ ਖੇਤੀ ਦੇ ਵਿੱਚੋਂ ਭਾਰ ਘਟਾਇਆ ਜਾਵੇ, ਜਿਹੜਾ ਇਹਨਾਂ ਦੀ ਜ਼ਬਾਨ ਹੈਗੀ ਆ। ਤੋ ਅਸਲ ਜਿਹੜੀ ਪਾਲਿਸੀ ਆ, ਜ਼ਮੀਨਾਂ ਖੋਹਣ ਵਾਲੀ ਗੱਲ ਤੋਂ, ਜ਼ਮੀਨਾਂ ਤੋਂ ਤੁਹਾਨੂੰ ਬਾਹਰ ਕੱਢਣ ਵਾਲੀ ਗੱਲ ਤੋਂ ਉਹ ਪਿੱਛੇ ਨਹੀਂ ਹਟੇ ਹੈਗੇ। ਇੱਕ ਕੰਮ ਉਹਨਾਂ ਨੇ ਕਰ ਲਿਆ ਹੈ, ਇੱਕ ਤੁਹਾਡੇ ਵਿਰੋਧ ਕਰਕੇ ਰਾਹ ਵੀ ਦੇ ਦਿੱਤਾ ਹੈ। ਅਸੀਂ ਪਹਿਲੋਂ ਵੇਖਿਆ ਸੀ ਬਿਜਲੀ ਬੋਰਡ ਦਾ ਨਿਗਮੀਕਰਨ, ਪਹਿਲੋਂ ਬਿਜਲੀ ਦਾ ਨਿੱਜੀਕਰਨ ਕਰਕੇ, ਬਿਜਲੀ ਇੰਨੀ ਮਹਿੰਗੀ ਕਰਕੇ ਖੇਤੀ ਵਾਲੇ ਸੈਕਟਰ ਤੇ ਹਮਲਾ ਕਰਨਾ ਚਾਹੁੰਦੇ ਸੀ। ਉਦੋਂ ਅਸੀਂ ਭਿੜੇ, ਕੋਸ਼ਿਸ਼ ਨਹੀਂ ਹੋਈ, ਬਿਜਲੀ ਦੇ ਬਿੱਲ ਲਾਉਣ ਤੋਂ ਸਰਕਾਰ ਭੱਜ ਗਈ। ਉਹਨਾਂ ਨੇ ਦੋਵੇਂ ਕੰਮ ਕਰ ਲਏ। ਇੱਕ ਤਾਂ ਪੰਜਾਬ ਰਾਜ ਬਿਜਲੀ ਬੋਰਡ ਦਾ ਨਿਗਮੀਕਰਨ ਹੋਇਆ, ਹੁਣ ਪੂਰੇ ਦੇਸ਼ ਦੇ ਵਿੱਚ ਅਗਲਿਆਂ ਨੇ ਨਿੱਜੀਕਰਨ ਦਾ ਕਾਨੂੰਨ ਪਾਸ ਕਰ ਲਿਆ। ਜਿਹੜੇ ਸਾਨੂੰ ਵਾਅਦਾ ਕਰਦੇ ਸੀ ਵੀ ਜੇ ਬਿਜਲੀ ਬਿੱਲ 2023 ਲਿਆਵਾਂਗੇ, ਪਿਊਸ਼ ਗੋਇਲ ਉਦੋਂ ਮੀਟਿੰਗ 'ਚ ਵਾਅਦਾ ਕਰਦਾ ਸੀ ਪਿਛਲੇ ਅੰਦੋਲਨ 'ਚ ਤੇ ਕਹਿੰਦਾ ਸੀ ਤੁਹਾਨੂੰ ਪੁੱਛ ਕੇ ਲਿਆਵਾਂਗੇ। ਹੁਣ ਤੁਹਾਨੂੰ ਪੁੱਛਿਆ ਇਹਨਾਂ ਨੇ ਬਿੱਲ ਲਿਆਉਣ ਲੱਗਿਆ? ਇਹ ਗਏ ਪਿੰਡਾਂ 'ਚ ਚੋਰੀ ਛਪੱਤੇ ਲਾਏ ਆ, ਉਹ ਪਾਸ ਵੀ ਕਰ ਦਿੱਤਾ। ਸਾਡੇ ਵਿਰੋਧ ਕਰਕੇ ਇੰਨੀ ਕੁ ਵਿੱਚ ਗੁੰਜਾਇਸ਼ ਪਾਤੀ ਵੀ ਜੇ ਸੂਬਿਆਂ ਦੀਆਂ ਸਰਕਾਰਾਂ ਤੁਹਾਨੂੰ ਸਬਸਿਡੀ ਦੇਣਾ ਚਾਹਣ ਤਾਂ ਉਹਦੇ ਤੇ ਕੋਈ ਰੋਕ ਨਹੀਂ ਹੋਊ। ਬਾਕੀ ਆਪਣੇ ਫੈਸਲੇ ਦੇ ਅੜਿੱਕੇ 'ਚ ਨੇ ਵੀ ਪ੍ਰਾਈਵੇਟ ਕੰਪਨੀਆਂ ਨੂੰ ਤੁਹਾਡਾ ਸਰਕਾਰੀ, ਇਹਨੂੰ ਪਾਵਰ ਸੈਕਟਰ ਕਹਿੰਦੇ ਆ, ਪੂਰੀ ਤਰ੍ਹਾਂ ਨਿੱਜੀਕਰਨ ਕਰਨਾ। 2003 ਐਕਟ ਦੇ ਵਿੱਚ ਇਹ ਪ੍ਰੋਵੀਜ਼ਨ ਸੀ ਵੀ ਪ੍ਰਾਈਵੇਟ ਕੰਪਨੀਆਂ ਬਿਜਲੀ ਪੈਦਾ ਕਰ ਸਕਦੀਆਂ, ਉਹ ਹੋ ਗਿਆ। ਹੁਣ ਇਹ ਕਾਨੂੰਨ ਦੇ ਵਿੱਚ ਇਹ ਕਰਤਾ ਵੀ ਹੁਣ ਬਿਜਲੀ ਵੇਚਣ ਦਾ ਅਧਿਕਾਰ ਵੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਊ, ਉਹ ਰੇਟ ਆਪ ਤੈਅ ਕਰਨਗੇ, ਸਰਕਾਰ ਨਹੀਂ ਹੋਊਗੀ। ਜਿਵੇਂ ਡੀਜ਼ਲ ਪੈਟਰੋਲ ਦੇ ਵਿੱਚ ਹੁਣ ਹੋ ਰਿਹਾ ਵੀ ਰਾਤ ਨੂੰ ਅਰਮਾਨ ਨਾਲ ਰੇਟ ਵੱਧ ਜਾਂਦਾ। ਹੁਣ ਜਿਹੜੀਆਂ ਡੀਜ਼ਲ ਪੈਟਰੋਲ ਦੇ ਵਿੱਚ ਕੰਪਨੀਆਂ ਲੱਗੀਆਂ ਹੋਈਆਂ ਨੇ, ਉਹ ਅੱਧੀ ਰਾਤ ਨੂੰ ਮਰਜ਼ੀ ਨਾਲ ਰੇਟ ਵਧਾ ਲੈਂਦੇ। ਇਹ ਵੀ ਹਰ ਮਹੀਨੇ ਰੇਟ ਫਿਰ ਵਧਿਆ ਕਰੂਗਾ। ਐਰਕਾ ਦਾ ਬਿੱਲ ਇੰਨੇ ਰੁਪਈਏ ਨਾਲ ਆਇਆ ਕਰੂਗਾ ਅਗਲਾ।
ਅੱਜ ਇਸ ਅੰਦੋਲਨ ਦੇ ਵਿੱਚ ਮੁਸਲਮਾਨ ਵੀਰ ਵੀ ਪਹੁੰਚੇ ਨੇ, ਗੱਲ ਕਰਦੇ ਹਾਂ।
ਸਤਿ ਸ੍ਰੀ ਅਕਾਲ।
ਹਾਂਜੀ ਵੀਰ ਜੀ, ਕਿੱਥੋਂ ਪਹੁੰਚੇ ਹੋ ਤੁਸੀਂ ਜੀ? ਕੀ ਨਾਮ ਹੈ ਆਪਣਾ?
मैं हरियाणा, ज़िला यमुनानगर से हूँ। मेरा नाम अब्दुल सत्तार है।
ਹਾਂਜੀ, ਕਿਸ ਸੰਸਥਾ ਦੇ ਨਾਲ ਸੰਬੰਧ ਰੱਖਦੇ ਹੋ?
संस्था तो कोई नहीं है, हम तो मुस्लिम भाईचारे से हैं तमाम लोग और रोज़ दूसरे दिन आते हैं यहाँ आंदोलन में हिस्सा लेने के लिए आते रहते हैं।
ਠੀਕ ਹੈ ਜੀ। ਇਹ ਫਿਰ ਹਰਿਆਣੇ ਤੋਂ ਕਿੱਧਰ ਦੀ ਆਉਂਦੇ ਹੋ, ਕਿਹੜੇ ਰਸਤੇ ਆਉਂਦੇ ਹੋ ਤੁਸੀਂ ਜੀ?
यमुनानगर से इधर को आते हैं, लालड़ू मंडी को।
ਅੱਛਾ ਜੀ, ਤੇ ਕਿਸ ਤਰ੍ਹਾਂ ਲੱਗਦਾ ਹੈ ਮੋਰਚੇ ਦੇ ਵਿੱਚ ਤੁਹਾਡੀ ਸ਼ਮੂਲੀਅਤ ਹੋਈ ਹੈ?
अच्छा लगता है। कोई भी इस तरीके का जो आंदोलन होता है, जो इस तरीके के हाकिमों के खिलाफ होता है, जो लोगों से उनके हक छीनते हैं, तो इस वक्त भी मुल्क में ऐसा ही हो रहा है कि जो लोकतंत्र है उसकी हत्या की जा रही है, लोकतंत्र को तोड़ने की कोशिश की जा रही है, लोगों से उनके हक छीने जा रहे हैं। किसान अपने हकों की लड़ाई लड़ रहे हैं, उनको अपना भविष्य नज़र आ रहा है कि कारपोरेट घराने किस तरीके से मुल्क पे कब्ज़ा कर रहे हैं। अभी मुकेश अंबानी के बेटे की शादी थी, तो जो डोमेस्टिक एयरपोर्ट था जामनगर का, उसको थोड़े दिनों के लिए इंटरनेशनल एयरपोर्ट बना दिया गया। तो सरकारी जो दबाव होता है, वो किस तरीके से सरकार ने उसको एक्सेप्ट किया कि इतने बड़े घराने के बेटे की शादी हुई तो डोमेस्टिक एयरपोर्ट को इंटरनेशनल एयरपोर्ट बना दिया। अगर किसी आम बंदे की शादी होती तो क्या ऐसा होता? ऐसा नहीं होता। इसलिए लोगों को भी समझना चाहिए, जो लोग इस लड़ाई को कमज़ोर करने की कोशिश कर रहे हैं, कि अगर हम अपने हकों की लड़ाई नहीं लड़ेंगे तो आगे आने वाला वक्त सारा का सारा जो पैसा है वो कारपोरेट घरानों को ही चला जाएगा और जो आम Janta अपने हकों की बात करती है वो अपने हक भी नहीं ले पाएगी सरकार से, जैसे सरकार अब भी लोगों की बात सुनने को राज़ी नहीं होती।
ਠੀਕ ਹੈ ਜੀ, ਧੰਨਵਾਦ ਜੀ।
ਬਾਬਾ ਕਹਿੰਦੀ ਆ ਵੀ ਕੱਲਾ 2022 ਦੇ ਵਿੱਚ ਹੀ, 2000 ਤੋਂ ਬਾਅਦ ਕੱਲੇ 16-17 ਤੱਕ ਕਹਿੰਦੇ ਆ ਵੀ ਲਗਭਗ 45 ਲੱਖ ਕਰੋੜ ਰੁਪਇਆ ਦੇਸ਼ ਦੇ ਕਿਸਾਨਾਂ ਨੂੰ ਘਾਟਾ ਮੁੱਲ ਚੰਗਾ ਨਾ ਮਿਲਣ ਕਰਕੇ ਪਿਆ। ਅਸੀਂ ਕਹਿੰਦੇ ਆ ਫਿਰ ਆ 20 ਲੱਖ ਕਰੋੜ ਰੁਪਇਆ ਜਾਂ 18 ਲੱਖ ਕਰੋੜ ਰੁਪਇਆ ਜਾਂ 12 ਲੱਖ ਕਰੋੜ ਰੁਪਇਆ, ਅੱਡ ਅੱਡ ਅੰਕੜੇ ਨੇ, ਇਹ ਕਿਸਾਨਾਂ ਦੇ ਸਿਰ ਤੇ ਕਰਜ਼ਾ ਵਾ। ਇਹ ਤੁਹਾਡੀਆਂ ਨੀਤੀਆਂ ਪਾਲਿਸੀਆਂ ਕਰਕੇ ਚੜਿਆ ਵਾ, ਕਿਉਂਕਿ ਸਾਡੀਆਂ ਲਾਗਤਾਂ ਬਹੁਤ ਜ਼ਿਆਦਾ ਨੇ। ਸਾਡੇ ਬੀਜਾਂ ਦਾ ਖਰਚਾ, ਸਾਡੀਆਂ ਦਵਾਈਆਂ ਦਾ ਖਰਚਾ, ਸਾਡੇ ਪੈਸਟੀਸਾਈਡ ਦਾ ਖਰਚਾ, ਸਾਡੇ ਲੇਬਰ ਦਾ ਖਰਚਾ, ਖੇਤੀ ਮਸ਼ੀਨਰੀ ਦਾ ਖਰਚਾ, ਉਹਦੇ ਡੀਜ਼ਲ ਦਾ ਖਰਚਾ, ਹੋਰ ਵੀ ਖਰਚੇ ਹੈਗੇ। ਇਹ ਖਰਚਿਆਂ ਕਰਕੇ ਵੱਧ ਲਾਗਤ ਆਈ ਆ ਸਾਨੂੰ, ਸਾਨੂੰ ਮੁਨਾਫਾ ਬਹੁਤ ਘੱਟ ਹੋਇਆ। ਉਹ ਮੰਨਦੇ ਵਿਆਹ ਫਿਰ ਹੋ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਵਿੱਚ ਇਹ ਗੱਲਾਂ ਹਨ। ਜਦੋਂ ਉਹ 2004 ਦੇ ਵਿੱਚ ਵੱਡਾ ਰੌਲਾ ਸੀ, ਦੋ ਧਿਰਾਂ ਦੇ ਵਿੱਚ ਟੱਕਰ ਸੀ, ਇਹ ਕਹਿੰਦੇ ਸੀ ਕਿਸਾਨ ਤਾਂ ਖੁਦਕੁਸ਼ੀਆਂ ਕਰ ਰਹੇ ਆ, ਇਹ ਮਰਨਿਆਂ ਤੇ, ਵਿਆਹਾਂ ਤੇ, ਹੋਰਨਾਂ ਕੰਮਾਂ ਤੇ, ਖੇਤੀ ਮਸ਼ੀਨਰੀ ਤੇ, ਕੋਠੇ ਪਾਉਣ ਤੇ ਖਰਚਾ ਵੱਧ ਕਰ ਲੈਂਦੇ। ਅਸੀਂ ਕਹਿੰਦੇ ਸੀ ਨਹੀਂ, ਇਹ ਤੁਹਾਡੀਆਂ ਨੀਤੀਆਂ ਜ਼ਿੰਮੇਵਾਰ ਆ, ਤੁਸੀਂ ਜ਼ਿੰਮੇਵਾਰ ਨੇ। ਡਾਕਟਰ ਸਵਾਮੀਨਾਥਨ ਕਮਿਸ਼ਨ ਜਦੋਂ ਪਾਰਲੀਮੈਂਟ 'ਚ ਰਿਪੋਰਟ ਰੱਖਦਾ, ਉਹਦੀ ਰਿਪੋਰਟ ਤੇ ਪਹਿਲਾ ਨੁਕਤਾ ਉਹ ਕਹਿੰਦਾ, ਜਿਹੜਾ ਮੈਂ ਚਰਚਾ ਕੀਤੀ ਆ ਪੂਰੇ ਦੇਸ਼ ਵਿੱਚ ਜਾ ਕੇ, ਕਹਿੰਦਾ ਕਿਸਾਨਾਂ ਦੇ ਕਰਜ਼ਈ ਹੋਣ ਦੇ ਮੁੱਖ ਕਾਰਨਾਂ ਵਿੱਚੋਂ ਇੱਕ ਕਾਰਨ, ਕਹਿੰਦਾ ਜਿਹੜੀਆਂ ਸੰਸਥਾਵਾਂ ਤੋਂ ਕਿਸਾਨਾਂ ਨੇ ਕਰਜ਼ਾ ਲਿਆ, ਉਹਨਾਂ ਕਹਿੰਦਾ ਵੀ ਉਹਨਾਂ।